ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ 12ਵੀਂ ਜਮਾਤ ਲਈ ਹਿਸਟਰੀ ਦਾ ਪਾਠ ਤੀਜਾ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ 16ਵੀਂ ਸਦੀ ਦੇ ਆਰੰਭ ਵਿੱਚ ਪੰਜਾਬ ਦੀ ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਦਸ਼ਾ। ਇਸ ਚੈਪਟਰ ਵਿੱਚ ਅਸੀਂ 5 ਨੰਬਰਾਂ ਵਾਲੇ ਅਤੇ 3 ਨੰਬਰਾਂ ਵਾਲੇ ਕੁਐਸਚਨ ਲੈ ਕੇ ਆਏ ਹਾਂ, ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ। ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਹੈ, 16ਵੀਂ ਸਦੀ ਦੇ ਆਰੰਭ ਵਿੱਚ ਪੰਜਾਬ ਦੀ ਰਾਜਨੀਤਿਕ ਦਸ਼ਾ ਕਿਹੋ ਜਿਹੀ ਸੀ? ਆਨਸਰ ਹੈ, 16ਵੀਂ ਸਦੀ ਦੇ ਆਰੰਭ ਵਿੱਚ ਪੰਜਾਬ ਦੀ ਰਾਜਨੀਤਿਕ ਦਸ਼ਾ ਬਹੁਤ ਡਾਵਾਂਡੋਲ ਸੀ। ਇਸ ਦਾ ਸੰਖੇਪ ਵਰਣਨ ਹੇਠ ਲਿਖੇ ਅਨੁਸਾਰ ਹੈ। ਜੇਕਰ ਤੁਸੀਂ ਇਹਨੂੰ ਪੈਰੇ ਵਿੱਚ ਲਿਖੋਗੇ ਤੇ ਪੈਰੇ ਵਿੱਚ ਲਿਖਣ ਨਾਲ ਇੰਨਾ ਵਧੀਆ ਇੰਪ੍ਰੈਸ਼ਨ ਨਹੀਂ ਪੈਂਦਾ, ਇਸ ਲਈ ਮੇਰੇ ਅਨੁਸਾਰ ਤੁਸੀਂ ਇੱਦਾਂ ਪੁਆਇੰਟ ਵਿੱਚ ਪੁਆਇੰਟ ਬਣਾ ਬਣਾ ਕੇ ਹੀ ਲਿਖਣਾ, ਠੀਕ ਹੈ ਜੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਇਸ ਵੀਡੀਓ ਦਾ, ਇਸ ਪਾਠ ਦਾ ਐਕਸਪਲੇਨੇਸ਼ਨ ਵੀਡੀਓ ਲੈ ਕੇ ਆਵਾਂ, ਫਿਰ ਤੁਸੀਂ ਕਮੈਂਟ ਕਰ ਸਕਦੇ ਹੋ। ਇਹਦਾ ਪੁਆਇੰਟ, ਪਹਿਲਾ ਪੁਆਇੰਟ ਹੈ ਬਦਅਮਨੀ। ਬਦਅਮਨੀ ਮਤਲਬ, ਬਦਅਮਨੀ ਦਾ ਮਤਲਬ ਹੁੰਦਾ ਅਸ਼ਾਂਤੀ ਫੈਲ ਗਈ, ਅਸ਼ਾਂਤ, ਠੀਕ ਹੈ ਜੀ। ਦੂਜਾ ਭ੍ਰਿਸ਼ਟਾਚਾਰ, ਭ੍ਰਿਸ਼ਟਾਚਾਰੀ ਰਿਸ਼ਵਤਖੋਰੀ ਹੋ ਗਏ, ਠੀਕ ਹੈ ਜੀ। ਤੀਜਾ ਪੁਆਇੰਟ ਹੈ ਅੱਤਿਆਚਾਰ, ਹਿੰਦੂਆਂ ਤੇ ਅੱਤਿਆਚਾਰ, ਠੀਕ ਹੈ ਜੀ। ਜੇਕਰ ਤੁਸੀਂ ਲਿਖਣਾ ਹੈ ਤਾਂ ਜੀ ਵੀਡੀਓ ਨੂੰ ਸਟਾਪ ਕਰਕੇ ਤੁਸੀਂ ਲਿਖ ਸਕਦੇ ਹੋ ਜੀ, ਠੀਕ ਹੈ ਜੀ, ਜਾਂ ਸਕਰੀਨਸ਼ਾਟ ਲੈ ਸਕਦੇ ਹੋ। ਅਗਲਾ ਹੈ ਤਿਕੋਣੇ ਸੰਘਰਸ਼ ਦਾ ਅਖਾੜਾ। ਚੌਥਾ ਪੁਆਇੰਟ ਹੈ ਜੀ ਇਹਦਾ, ਤਿਕੋਣੇ ਸੰਘਰਸ਼ ਦਾ ਅਖਾੜਾ। ਅਤੇ ਪੰਜਵਾਂ ਪੁਆਇੰਟ ਹੈ ਬਾਬਰ ਦੇ ਹਮਲੇ, ਠੀਕ ਹੈ ਜੀ। ਨੈਕਸਟ ਕੁਐਸਚਨ ਹੈ, 16ਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਵਿੱਚ ਤਿਕੋਣੇ ਸੰਘਰਸ਼ ਦਾ ਵਰਣਨ ਕਰੋ, ਠੀਕ ਹੈ ਜੀ। ਇਹ ਵੀ ਤੁਸੀਂ ਕੁਐਸਚਨ ਦੇਖ ਸਕਦੇ ਹੋ, ਇਹ ਵੀ ਪੁਆਇੰਟਾਂ ਵਿੱਚ ਲਿਖਿਓ ਜੀ, ਠੀਕ ਹੈ ਜੀ। ਅਗਲਾ ਤੀਸਰਾ ਹੈ ਜੀ, ਤੀਸਰਾ ਕੁਐਸਚਨ ਹੈ, ਪੰਜਾਬ ਉੱਤੇ ਬਾਬਰ ਦੁਆਰਾ ਕੀਤੇ ਗਏ ਹਮਲਿਆਂ ਦਾ ਸੰਖੇਪ ਵਰਣਨ ਕਰੋ, ਠੀਕ ਹੈ ਜੀ। ਪਹਿਲਾਂ ਉਹਦੇ ਪਹਿਲੇ ਹਮਲੇ ਬਾਰੇ ਲਿਖ ਦੇਣਾ, ਫਿਰ ਦੂਸਰੇ ਹਮਲੇ ਬਾਰੇ, ਠੀਕ ਹੈ ਜੀ, ਫਿਰ ਤੀਸਰੇ ਹਮਲੇ ਦਾ ਵਰਣਨ ਕਰਨਾ ਹੈ, ਫਿਰ ਚੌਥਾ ਤੇ ਫਿਰ ਪੰਜਵੇਂ ਹਮਲੇ ਦਾ, ਠੀਕ ਹੈ ਜੀ। ਚੌਥਾ ਕੁਐਸਚਨ ਹੈ, ਪਾਣੀਪਤ ਦੀ ਪਹਿਲੀ ਲੜਾਈ ਤੇ ਨੋਟ ਲਿਖੋ, ਠੀਕ ਹੈ ਜੀ। ਇੱਦਾਂ ਤੁਸੀਂ ਨੋਟ ਲਿਖ ਦੇਣਾ।
ਉਹਦੇ ਨਾਲ ਹੀ ਹੈ ਜੀ, ਸਿੱਟੇ ਵੀ ਉਹਦੇ ਨਾਲ ਹੀ ਹੈ ਚੌਥੇ ਕੁਐਸਚਨ ਦੇ ਨਾਲ। ਪੰਜਵਾਂ ਕੁਐਸਚਨ ਹੈ, ਭਾਰਤ ਵਿੱਚ ਬਾਬਰ ਦੀ ਜਿੱਤ ਅਤੇ ਅਫਗਾਨਾਂ ਦੀ ਹਾਰ ਦੇ ਕਾਰਨਾਂ ਦਾ ਸੰਖੇਪ ਵਰਣਨ ਕਰੋ। ਮਤਲਬ ਬਾਬਰ ਦੀ ਜਿੱਤ ਹੋਈ ਸੀ ਅਤੇ ਅਫਗਾਨਾਂ ਦੀ ਹਾਰ ਹੋਈ ਪਾਣੀਪਤ ਦੀ ਪਹਿਲੀ ਲੜਾਈ ਵਿੱਚ, ਠੀਕ ਹੈ ਜੀ। ਇਸ ਦੇ ਵੀ ਪੁਆਇੰਟ ਬਣਾ ਕੇ ਲਿਖਣੇ ਆ, ਠੀਕ ਹੈ ਜੀ। ਇੱਦਾਂ ਤੁਸੀਂ ਅੱਗੇ ਸਮਾਜਿਕ ਦਸ਼ਾ, ਠੀਕ ਹੈ ਜੀ। ਮੁਸਲਮਾਨਾਂ ਦੀਆਂ ਤਿੰਨ ਸ਼੍ਰੇਣੀਆਂ ਦਾ ਵਰਣਨ ਕਰਨਾ ਹੈ ਜੀ। ਤਿੰਨ ਸ਼੍ਰੇਣੀਆਂ ਨੇ, ਉੱਚ ਸ਼੍ਰੇਣੀ, ਮੱਧ ਸ਼੍ਰੇਣੀ ਤੇ ਨੀਵੀਂ ਸ਼੍ਰੇਣੀ। ਅੱਗੇ ਤਿੰਨ ਨੰਬਰਾਂ ਵਾਲੇ। ਪਹਿਲਾ ਕੁਐਸਚਨ ਹੈ, ਦੌਲਤ ਖਾਨ ਲੋਧੀ ਤੇ ਇੱਕ ਸੰਖੇਪ ਨੋਟ ਲਿਖੋ, ਠੀਕ ਹੈ ਜੀ। ਦੂਸਰਾ ਹੈ, ਬਾਬਰ ਦੇ ਭਾਰਤ ਤੇ ਹਮਲੇ ਦੇ ਕੋਈ ਤਿੰਨ ਕਾਰਨ ਲਿਖੋ, ਠੀਕ ਹੈ ਜੀ। ਇਹ ਵੀ ਤੁਸੀਂ ਦੇਖ ਸਕਦੇ ਹੋ। 10ਵਾਂ ਕੁਐਸਚਨ ਹੈ, ਬਾਬਰ ਨੇ ਸੈਦਪੁਰ ਤੇ ਕਦੋਂ ਹਮਲਾ ਕੀਤਾ? ਸਿੱਖ ਇਤਿਹਾਸ ਵਿੱਚ ਇਸ ਹਮਲੇ ਦਾ ਕੀ ਮਹੱਤਵ ਹੈ? ਇਹ ਵੀ ਕੁਐਸਚਨ ਤੁਸੀਂ ਦੇਖ ਸਕਦੇ ਹੋ। ਪੁਆਇੰਟਾਂ ਵਿੱਚ ਲਿਖੋਗੇ ਤੇ ਇੰਪ੍ਰੈਸ਼ਨ ਵਧੀਆ ਪੈਂਦਾ ਹੈ, ਠੀਕ ਹੈ ਜੀ, ਤੇ ਨੰਬਰ ਵੀ ਜ਼ਿਆਦਾ ਮਿਲਦੇ ਆ, ਠੀਕ ਹੈ ਜੀ। ਇਸ ਕਰਕੇ ਤੁਸੀਂ ਪੈਰੇ ਪੁਆਇੰਟਾਂ ਵਿੱਚ ਲਿਖਣਾ। 10ਵਾਂ ਕੁਐਸਚਨ ਹੈ, ਪਾਣੀਪਤ ਦੀ ਪਹਿਲੀ ਲੜਾਈ ਅਤੇ ਉਸ ਦਾ ਮਹੱਤਵ ਦਾ ਸੰਖੇਪ ਵਰਣਨ ਕਰੋ, ਠੀਕ ਹੈ ਜੀ। ਇਹ ਵੀ ਤੁਸੀਂ ਦੇਖ ਸਕਦੇ ਹੋ। ਫਿਰ 11ਵਾਂ ਕੁਐਸਚਨ ਹੈ, ਪਾਣੀਪਤ ਦੀ ਪਹਿਲੀ ਲੜਾਈ ਵਿੱਚ ਬਾਬਰ ਕਿਉਂ ਜੇਤੂ ਰਿਹਾ? ਠੀਕ ਹੈ ਜੀ। ਅਗਲਾ ਕੁਐਸਚਨ ਹੈ, ਪਾਣੀਪਤ ਦੀ ਪਹਿਲੀ ਲੜਾਈ ਦੇ ਤਿੰਨ ਮੁੱਖ ਸਿੱਟੇ ਲਿਖੋ, ਠੀਕ ਹੈ ਜੀ। ਇਹ ਵੀ ਤੁਸੀਂ ਦੇਖ ਸਕਦੇ ਹੋ। 13ਵਾਂ ਕੁਐਸਚਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅਨੁਸਾਰ ਹਾਕਮ ਬੇਇਨਸਾਫ ਕਿਉਂ ਸਨ? ਇਹ ਵੀ ਤੁਸੀਂ ਦੇਖ ਸਕਦੇ ਹੋ। ਇਹਦੇ ਤਿੰਨ ਪੁਆਇੰਟ ਨੇ ਜੀ, ਇਹ ਤੁਸੀਂ ਲਿਖਣੇ ਤੇ ਤਿੰਨ ਨੰਬਰਾਂ ਵਾਲੇ ਕੁਐਸਚਨ। ਅਗਲੇ 14ਵਾਂ ਕੁਐਸਚਨ ਹੈ, 16ਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੀਆਂ ਇਸਤਰੀਆਂ ਦੀ ਸਥਿਤੀ ਕਿਹੋ ਜਿਹੀ ਸੀ? ਠੀਕ ਹੈ ਜੀ। ਆਹ ਥੋੜ੍ਹਾ ਜਿਹਾ ਇੱਥੋਂ ਥੋੜ੍ਹਾ ਗਲਤ ਹੋਇਆ ਹੈ ਜੀ, ਇਹ ਇਸਤਰੀਆਂ ਹਨ ਜੀ। 16ਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੀਆਂ ਇਸਤਰੀਆਂ ਦੀ ਸਮਾਜਿਕ ਦਸ਼ਾ ਬਹੁਤ ਹੀ ਤਰਸਯੋਗ ਸੀ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ। 15ਵਾਂ ਕੁਐਸਚਨ ਹੈ, 16ਵੀਂ ਸਦੀ ਦੇ ਆਰੰਭ ਵਿੱਚ ਮੁਸਲਿਮ ਸਮਾਜ ਦੀ ਉੱਚ ਸ਼੍ਰੇਣੀ ਦੇ ਲੋਕ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਸਨ? ਠੀਕ ਹੈ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਅਗਲਾ ਕੁਐਸਚਨ ਹੈ, ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਸਮੇਂ ਪੰਜਾਬ ਦੇ ਮੁਸਲਿਮ ਸਮਾਜ ਦੀ ਦਸ਼ਾ ਤੇ ਚਾਨਣਾ ਪਾਓ, ਠੀਕ ਹੈ ਜੀ। ਅੱਗੇ ਤੁਸੀਂ ਇੱਦਾਂ ਕੁਐਸਚਨ ਦੇਖ ਸਕਦੇ ਹੋ, ਠੀਕ ਹੈ ਜੀ। ਅੱਗੇ 18ਵਾਂ ਕੁਐਸਚਨ, ਠੀਕ ਹੈ ਜੀ।
ਅਗਲਾ 20ਵਾਂ ਕੁਐਸਚਨ ਆ ਗਿਆ, ਧਾਰਮਿਕ ਦਸ਼ਾ ਦਾ ਸੰਖੇਪ ਜਾਣਕਾਰੀ ਦਿਓ ਵੀ 16ਵੀਂ ਸਦੀ ਦੇ ਆਰੰਭ ਵਿੱਚ ਕਿੱਦਾਂ ਦੀ ਧਾਰਮਿਕ ਸਥਿਤੀ ਸੀ। ਪਹਿਲਾਂ ਆਪਾਂ ਹਿੰਦੂ ਮਤ ਦੇਖਿਆ, ਫਿਰ ਮੁਸਲਿਮ ਮਤ ਦੇਖਿਆ, ਹੁਣ ਸੂਫੀ ਮਤ ਆ ਗਿਆ, ਫਿਰ ਜੈਨ ਮਤ ਆ ਗਿਆ, ਠੀਕ ਹੈ ਜੀ, ਫਿਰ ਬੁੱਧ ਮਤ ਆ ਗਿਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਠੀਕ ਹੈ ਜੀ, ਇਸ ਤਰ੍ਹਾਂ ਆਪਣੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।